ਤੁਹਾਡਾ ਸਭ ਦਾ ਆਪਣੇ channel Study Online Just for You ਤੇ। ਸੋ ਸੈਟਰਡੇ ਤੇ ਸੰਡੇ ਕਲਾਸਾਂ ਲੱਗਦੀਆਂ ਨੇ Study Online Just for You channel ਤੇ। ਜਲਦੀ ਤੋਂ ਜਲਦੀ ਸਾਰੇ ਜੁਆਇਨ ਕਰੋ। ਜਿਹੜੇ ਪਹੁੰਚ ਚੁੱਕੇ ਆ, ਕਨਫਰਮੇਸ਼ਨ ਦੇਣ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਜੇਕਰ ਕੋਈ ਸਮੱਸਿਆ ਹੈ ਤਾਂ ਦੱਸਿਆ ਜਾਵੇ ਤਾਂ ਕਿ ਸਮੱਸਿਆ ਨੂੰ ਸੁਲਝਾ ਕੇ ਕਲਾਸ ਨੂੰ ਸਮੂਥਲੀ ਚਲਾਇਆ ਜਾ ਸਕੇ। ਸੋ ਵਿਸ਼ਾ ਆਪਣਾ ਹੈ ਜੀ ਸਾਹਿਤ ਅਕਾਦਮੀ ਅਵਾਰਡ। ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸੰਬੰਧਿਤ ਅੱਜ ਇਹ ਆਖਰੀ ਕਲਾਸ ਹੋਵੇਗੀ ਜੀ, ਤੇ ਇਸ ਤੋਂ ਪਹਿਲਾਂ ਆਪਾਂ ਪੰਜ ਕਲਾਸਾਂ ਲਗਾ ਚੁੱਕੇ ਹਾਂ ਜਿਨ੍ਹਾਂ ਦੇ ਵਿੱਚ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸੰਬੰਧਿਤ ਕੁਐਸਚਨ ਕਰਵਾਏ ਆ। ਅੱਜ ਦੀ ਕਲਾਸ ਨੰਬਰ ਹੈ ਇੱਕ ਸੌ ਪਚਾਨਵੇਂ। ਇੱਕ ਸੌ ਪਚਾਨਵੇਂ ਨੰਬਰ ਕਲਾਸ ਦੇ ਵਿੱਚ ਅਗਲੇ ਮਹੱਤਵਪੂਰਨ ਕੁਐਸਚਨ ਲੈ ਕੇ ਹਾਜ਼ਰ ਹਾਂ। ਸੋ ਜਿਹੜੇ ਪਹੁੰਚ ਚੁੱਕੇ ਕਨਫਰਮੇਸ਼ਨ ਦੇਣ, ਤੇ ਜਿਨ੍ਹਾਂ ਕੋਲ ਨੋਟੀਫਿਕੇਸ਼ਨ ਨਹੀਂ ਪਹੁੰਚਦਾ ਉਹ ਜੁਆਇਨ ਕਰਨ ਜੀ ਆਪਣੇ Telegram group ਪੰਜਾਬੀ ਮਾਸਟਰ ਕੇਡਰ, TGT Punjabi, Chandigarh, Haryana, Delhi, U G C NET grade one to three Rajasthan. ਜੇਕਰ ਇਹਨਾਂ ਸਭ ਐਗਜ਼ਾਮ ਦੀ ਤਿਆਰੀ ਤੁਸੀਂ ਕਰ ਰਹੇ ਹੋ ਤਾਂ ਜੁਆਇਨ ਕਰੋ ਜੀ ਐਟ ਪੰਜਾਬੀ ਤਿਆਰੀ ਗਰੁੱਪ ਨੂੰ। ਜੇ ਤਿਆਰੀ ਕਰ ਰਹੇ ਹੋ ਜੀ ਈਟੀਟੀ ਪੇਪਰ ਏ ਐਂਡ ਬੀ ਦੀ ਤਾਂ ਜੁਆਇਨ ਕਰੋ ਜੀ at E T T paper at E T T paper A and B। ਤੇ ਜੇ ਤਿਆਰੀ ਕਰ ਰਹੇ ਹੋ ਜੀ ਐਸਐਸ ਮਾਸਟਰ ਕੇਡਰ ਦੀ ਤਾਂ ਜੁਆਇਨ ਕਰੋ ਐਟ ਐਸਐਸ ਤਿਆਰੀ। ਇਸ ਤੋਂ ਇਲਾਵਾ ਜੇਕਰ ਤੁਹਾਨੂੰ ਚਾਹੀਦਾ ਜੀ ਸਕੂਲ ਕੰਟੈਂਟ ਪੀਐਸਈਬੀ ਤੇ ਸੀਬੀਐਸਈ ਬੋਰਡ ਦੇ ਨਾਲ ਸੰਬੰਧਿਤ ਤਾਂ ਜੁਆਇਨ ਕਰੋ ਜੀ at R K online school. ਸੋ ਆਪਣੀ ਲੋੜ ਦੇ ਅਨੁਸਾਰ ਤੁਸੀਂ ਗਰੁੱਪ ਜੁਆਇਨ ਕਰ ਸਕਦੇ ਹੋ। ਬਿਨਾਂ ਟਾਈਮ ਵੇਸਟ ਕੀਤੇ ਸ਼ੁਰੂ ਕਰਦੇ ਹਾਂ ਜੀ ਅੱਜ ਦੀ ਕਲਾਸ ਤੇ ਵੱਧਦੇ ਹਾਂ ਜੀ ਅੱਜ ਦੇ ਪਹਿਲੇ ਕੁਐਸਚਨ ਦੇ ਵੱਲ। ਹਾਂਜੀ, ਅੱਜ ਦਾ ਪਹਿਲਾ ਕੁਐਸਚਨ ਹੈ ਜੀ, ਮੈਂ ਅਗਨਕੋਸ਼ ਨਹੀਂ ਸਾਹਿਤਕ ਰਚਨਾ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਪਸ਼ਨ ਏ ਦੋ ਹਜ਼ਾਰ ਇੱਕੀ, ਬੀ ਦੋ ਹਜ਼ਾਰ ਬਾਈ, ਸੀ ਦੋ ਹਜ਼ਾਰ ਤੇਈ, ਡੀ ਦੋ ਹਜ਼ਾਰ ਚੌਵੀ। ਕੁਐਸਚਨ ਨੰਬਰ ਇੱਕ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। ਹਾਂਜੀ, ਮੈਂ ਅਗਨਕੋਸ਼ ਨਹੀਂ ਸਾਹਿਤਕ ਰਚਨਾ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਦੋ ਹਜ਼ਾਰ ਇੱਕੀ, ਦੋ ਹਜ਼ਾਰ ਬਾਈ, ਦੋ ਹਜ਼ਾਰ ਤੇਈ, ਦੋ ਹਜ਼ਾਰ ਚੌਵੀ। ਇੱਕ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰੋ। ਨਮਸਕਾਰ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਸਭ ਦਾ ਆਪਣੇ channel Study Online Just for You ਤੇ। ਹਾਂਜੀ, ਕਨਫਰਮੇਸ਼ਨ ਦਿਓ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਕਨਫਰਮੇਸ਼ਨ ਦੇ ਦਿਓ ਕਿ ਸਭ ਕੁਝ ਠੀਕ ਚੱਲ ਰਿਹਾ ਜਾਂ ਨਹੀਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, very good evening, very good evening. ਇੱਕ ਨੰਬਰ ਦੇ ਲਈ ਦੋ ਹਜ਼ਾਰ ਇੱਕੀ ਆਨਸਰ ਆ ਰਿਹਾ। ਸਤਿ ਸ਼੍ਰੀ ਅਕਾਲ ਜੀ। ਸੋ ਸਭ ਨੂੰ ਬਹੁਤ ਬਹੁਤ ਸਭ ਦਾ ਬਹੁਤ ਬਹੁਤ ਸਵਾਗਤ ਹੈ ਜੀ, ਸਭ ਨੂੰ ਸਤਿ ਸ਼੍ਰੀ ਅਕਾਲ। ਆਨਸਰ ਦੋ ਹਜ਼ਾਰ ਇੱਕੀ ਮੋਸਟਲੀ ਕੀਤਾ ਗਿਆ ਹੈ।
ਬੀ ਆਪਸ਼ਨ ਵੀ ਆਇਆ ਜੀ, ਬਾਈ, ਬਟ ਮੋਸਟਲੀ ਇੱਕ ਹੀ ਆਨਸਰ ਆਇਆ, ਬਾਈ ਆਨਸਰ ਕਰੈਕਟ ਹੋਵੇਗਾ ਜੀ, ਦੋ ਹਜ਼ਾਰ ਬਾਈ ਦੇ ਵਿੱਚ ਮਿਲਿਆ ਜੀ। ਕੁਐਸਚਨ ਨੰਬਰ ਦੋ ਦੇ ਵੱਲ ਵਧਦੇ ਹਾਂ ਜੀ। ਦੋ ਨੰਬਰ ਹੈ ਜੀ, ਸੂਲਾਂ ਦਾ ਸਾਲਣ ਦੀ ਵਿਧਾ ਕੀ ਹੈ? ਆਪਸ਼ਨ ਏ ਨਿੱਕੀ ਕਹਾਣੀ, ਬੀ ਨਾਟਕ, ਸੀ ਨਾਵਲ, ਡੀ ਕਵਿਤਾ। ਕੁਐਸਚਨ ਨੰਬਰ ਦੋ ਦੇ ਲਈ ਆਨਸਰ ਕਰੋ ਜੀ। ਦੋ ਨੰਬਰ ਲਈ ਕਰੈਕਟ ਆਨਸਰ ਕਰਿਆ। Thank you, thank you. Master cadre ਆ ਗਿਆ। ਤੁਹਾਡਾ ਜਿਹੜਾ ਸਮਾਈਲੀ ਆ, ਉਹ ਮਜ਼ਾਕ ਦੱਸੀ ਜਾਂਦਾ ਇਸ ਗੱਲ ਨੂੰ। ਇਹ ਆਪਸ਼ਨ ਆਨਸਰ ਕੀਤਾ ਜਾ ਰਿਹਾ ਜੀ ਦੋ ਨੰਬਰ ਦੇ ਲਈ, ਨਿੱਕੀ ਕਹਾਣੀ। ਸੂਲਾਂ ਦਾ ਸਾਲਣ ਦੇ ਲਈ ਵਿਧਾ ਪੁੱਛੀ ਗਈ ਹੈ। ਕਰੈਕਟ ਆਨਸਰ ਕੁਐਸਚਨ ਨੰਬਰ ਦੋ ਦੇ ਲਈ ਕਰਿਆ ਜਾਵੇ। ਜਿਨ੍ਹਾਂ ਨੇ ਵੀ ਇਹ ਆਨਸਰ ਕੀਤਾ ਜੀ, ਬਿਲਕੁਲ ਠੀਕ ਹੈ। ਨਿੱਕੀ ਕਹਾਣੀ ਹੈ ਜੀ ਸੂਲਾਂ ਦਾ ਸਾਲਣ ਦੀ ਵਿਧਾ। ਕੁਐਸਚਨ ਨੰਬਰ ਤਿੰਨ, ਮੈਂ ਅਗਨਕੋਸ਼ ਨਹੀਂ ਦੀ ਵਿਧਾ ਕੀ ਹੈ? ਆਪਸ਼ਨ ਏ ਨਾਵਲ, ਬੀ ਨਿੱਕੀ ਕਹਾਣੀ, ਸੀ ਇਕਾਂਗੀ, ਡੀ ਕਵਿਤਾ। ਕਰੈਕਟ ਆਨਸਰ ਕੁਐਸਚਨ ਨੰਬਰ ਤਿੰਨ ਦੇ ਲਈ ਕਰੋ ਜੀ। ਕੁਐਸਚਨ ਨੰਬਰ ਤਿੰਨ ਲਈ ਕਰੈਕਟ ਆਨਸਰ ਕਰਿਆ ਜਾਵੇ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਨਹੀਂ, ਮੈਂ ਇੱਦਾਂ ਕੁਛ ਨਹੀਂ ਕਹਿਣ ਲੱਗਿਆ ਸੀ। ਮੈਂ ਤਾਂ ਇਹ ਕਹਿਣ ਲੱਗਿਆ ਸੀ ਕਿ ਇੱਦਾਂ ਦਾ ਮਜ਼ਾਕ ਨਾ ਕਰੋ, ਐਵੇਂ ਕਿਸੇ ਨੂੰ ਖੁਸ਼ੀ ਨਾਲ ਹਾਰਟ ਅਟੈਕ ਆ ਜਾਣਾ। ਸੋ ਇੱਦਾਂ ਦੇ ਮਜ਼ਾਕ ਨਾ ਹੀ ਕਰਿਆ ਕਰੋ। ਤਿੰਨ ਨੰਬਰ ਕੁਐਸਚਨ ਦੇ ਲਈ ਆਨਸਰ ਆਪਸ਼ਨ ਬੀ ਕੀਤਾ ਜਾ ਰਿਹਾ ਜੀ, ਨਿੱਕੀ ਕਹਾਣੀ। ਹਾਂਜੀ, ਸਭ ਦੇ ਵੱਲੋਂ ਹੀ ਲਗਭਗ ਬੀ ਆਪਸ਼ਨ ਆਇਆ ਜੀ, ਬਿਲਕੁਲ ਠੀਕ ਆ, ਜਿਨ੍ਹਾਂ ਨੇ ਵੀ ਆਨਸਰ ਨਿੱਕੀ ਕਹਾਣੀ ਕੀਤਾ ਜੀ। ਕੁਐਸਚਨ ਨੰਬਰ ਚਾਰ ਦੇ ਵੱਲ ਵਧਦੇ ਹਾਂ ਜੀ। ਸੁਣ ਗੁਣਵੰਤਾ ਸੁਣ ਬੁੱਧੀਵੰਤਾ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਪਸ਼ਨ ਏ ਦੋ ਹਜ਼ਾਰ ਇੱਕੀ, ਬੀ ਦੋ ਹਜ਼ਾਰ ਬਾਈ, ਸੀ ਦੋ ਹਜ਼ਾਰ ਤੇਈ, ਡੀ ਦੋ ਹਜ਼ਾਰ ਚੌਵੀ। ਕੁਐਸਚਨ ਨੰਬਰ ਚਾਰ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਆਨਸਰ ਚਾਰ ਦੇ ਲਈ ਡੀ ਆ ਚੁੱਕਿਆ ਹੈ, ਚੌਵੀ। ਹਾਂਜੀ, ਲਗਭਗ ਡੀ ਆਪਸ਼ਨ ਦੇ ਨਾਲ ਹੀ ਸਾਰੇ ਜਾ ਰਹੇ ਆ। ਪਾਲ ਕੌਰ ਦੋ ਹਜ਼ਾਰ ਚੌਵੀ, ਡੀ ਆਪਸ਼ਨ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਠੀਕ ਆ, ਜਿਨ੍ਹਾਂ ਨੇ ਆਪਸ਼ਨ ਡੀ ਕੀਤਾ। ਕੁਐਸਚਨ ਨੰਬਰ ਪੰਜ ਦੇ ਵੱਲ ਵਧਦੇ ਹਾਂ ਜੀ। ਮੈਂ ਅਗਨਕੋਸ਼ ਨਹੀਂ ਰਚਨਾ ਕਿਸ ਦੀ ਹੈ? Option A Pal Kaur, B Mohan Bhandari, C Sukhjit, D Gurdev Singh Rupana. Question number ਪੰਜ ਦੇ ਲਈ ਆਨਸਰ ਕਰੋ ਜੀ। ਪੰਜ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਮੈਂ ਅਗਨਕੋਸ਼ ਨਹੀਂ ਕਿਸ ਦੀ ਰਚਨਾ ਹੈ? ਆਨਸਰ ਆ ਰਿਹਾ ਪੰਜ ਲਈ ਡੀ ਤੇ ਸੀ।
ਡੀ ਆਪਸ਼ਨ ਕਾਫੀ ਜਣਿਆਂ ਦਾ ਆ ਰਿਹਾ ਪੰਜ ਨੰਬਰ ਲਈ। ਜਿਨ੍ਹਾਂ ਨੇ ਆਪਸ਼ਨ ਸੀ ਕੀਤਾ ਜੀ, ਸੁਖਜੀਤ ਦੀ ਰਚਨਾ ਹੈ, ਬਿਲਕੁਲ ਠੀਕ ਆ ਆਪਸ਼ਨ ਸੀ ਵਾਲੇ। ਬਾਕੀ ਕਰਨਗੇ ਜੀ ਨੋਟ ਡਾਊਨ। ਕੁਐਸਚਨ ਨੰਬਰ ਛੇ ਦੇ ਵੱਲ ਵਧਦੇ ਹਾਂ ਜੀ। ਸੁਣ ਗੁਣਵੰਤਾ ਸੁਣ ਬੁੱਧੀਵੰਤਾ ਇਤਿਹਾਸ ਨਾਮਾ ਪੰਜਾਬ, ਇਹ ਸਾਹਿਤਕ ਰਚਨਾ ਦੀ ਵਿਧਾ ਪੁੱਛੀ ਗਈ ਹੈ। ਆਪਸ਼ਨ ਏ ਕਵਿਤਾ, ਬੀ ਕਹਾਣੀ, ਸੀ ਨਾਟਕ, ਡੀ ਨਾਵਲ। ਕੁਐਸਚਨ ਨੰਬਰ ਛੇ ਦੇ ਲਈ ਆਨਸਰ ਕਰੋ ਜੀ। ਛੇ ਨੰਬਰ ਲਈ ਕਰੈਕਟ ਆਨਸਰ ਕਰੋ ਜੀ। ਹਾਂਜੀ, ਇਹ ਵਾਰ-ਵਾਰ ਚੰਗੀ ਤਰ੍ਹਾਂ ਕਰਨੇ ਪੈਣੇ ਆ, ਫਿਰ ਜਾ ਕੇ ਯਾਦ ਹੋਣਗੇ। ਕਨਫਿਊਜ਼ਨ ਹੁੰਦੀ ਹੈ ਇਹਨਾਂ ਕੁਐਸਚਨਸ ਦੇ ਵਿੱਚ। ਸੋ ਆਨਸਰ ਕੀਤਾ ਜਾ ਰਿਹਾ ਹੈ ਏ ਆਪਸ਼ਨ ਆ ਰਿਹਾ। ਟ੍ਰਿਕ ਸਾਰਿਆਂ ਦੀ ਬਣਾਉਣੀ ਥੋੜ੍ਹੀ ਔਖੀ ਆ, ਬਾਕੀ ਦਿਮਾਗ ਲਾਉਣਾ ਪੈਣਾ। ਦੂਜੀ ਗੱਲ ਇਹ ਹੈ ਕਿ ਜਿਹੜੀਆਂ ਟ੍ਰਿਕ ਹੁੰਦੀਆਂ ਨਾ ਜੀ, ਉਹ ਕਿਸੇ ਦੀ ਬਣਾਈ ਹੋਈ ਯਾਦ ਰੱਖਣੀ ਸੌਖੀ ਨਹੀਂ ਹੈ, ਖੁਦ ਦੀ ਬਣਾਈ ਹੋਈ ਸੌਖੀ ਯਾਦ ਰਹਿੰਦੀ ਹੈ। ਠੀਕ ਹੈ, ਸੋ ਕਿਸੇ ਦੀਆਂ ਬਣਾਈਆਂ ਹੋਈਆਂ ਟ੍ਰਿਕ ਤੁਹਾਨੂੰ ਟੈਂਪਰੇਰੀ ਯਾਦ ਰਹਿਣਗੀਆਂ, ਪਰ ਖੁਦ ਦੀ ਬਣਾਈ ਹੋਈ ਟ੍ਰਿਕ ਤੁਹਾਨੂੰ ਪਰਮਾਨੈਂਟ ਯਾਦ ਰਹੂਗੀ। ਇਸ ਕਰਕੇ ਕੋਸ਼ਿਸ਼ ਕਰੋ ਕਿ ਖੁਦ ਹੀ ਬਣਾਓ, ਠੀਕ ਹੈ, ਤਾਂ ਜ਼ਿਆਦਾ ਬੈ ਬੈਟਰ ਹੈ, ਬਿਹਤਰ ਹੈ। ਠੀਕ ਹੈ ਜੀ, ਛੇ ਨੰਬਰ ਲਈ ਆਨਸਰ ਆਪਸ਼ਨ ਏ ਕੀਤਾ ਗਿਆ। ਜੋ ਯਾਦ ਨਹੀਂ ਹੁੰਦੇ ਜੀ, ਡੇਲੀ ਦੋ ਤਿੰਨ ਯਾਦ ਕਰੋ ਜੀ। ਇਹ ਵੀ ਇੱਕ ਤਰੀਕਾ ਵਧੀਆ ਕਿ ਜਿਹੜੇ ਯਾਦ ਨਹੀਂ ਹੁੰਦੇ, ਦੋ ਤਿੰਨ ਡੇਲੀ ਯਾਦ ਕਰਨ ਦੀ ਕੋਸ਼ਿਸ਼ ਕਰੋ, ਪੰਦਰਾਂ ਤੋਂ ਬਾਅਦ ਵਾਲੇ ਯਾਦ ਨਹੀਂ ਰਹਿੰਦੇ ਜੀ। ਦੇਖੋ, ਦੋ ਤਰੀਕੇ ਜਿਹੜੇ ਦੱਸੇ ਆ ਉਹ ਵਰਤੋ, ਹੋਣਗੇ ਯਾਦ, ਹੌਲੀ ਹੌਲੀ ਹੋਣਗੇ ਜੀ। ਆਨਸਰ ਜਿਨ੍ਹਾਂ ਨੇ ਏ ਆਪਸ਼ਨ ਕੀਤਾ ਜੀ, ਕਵਿਤਾ ਹੈ, ਬਿਲਕੁਲ ਠੀਕ ਹੈ, ਬਾਕੀ ਨੋਟ ਕਰਨਗੇ। ਕੁਐਸਚਨ ਨੰਬਰ ਸੱਤ ਦੇ ਵੱਲ ਵਧਦੇ ਹਾਂ ਜੀ। ਸੱਤ ਨੰਬਰ ਏ, ਮਨ ਦੀ ਚਿੱਪ ਨੂੰ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਆਪਸ਼ਨ ਹੈ ਦੋ ਹਜ਼ਾਰ ਇੱਕੀ, ਬੀ ਦੋ ਹਜ਼ਾਰ ਬਾਈ, ਸੀ ਦੋ ਹਜ਼ਾਰ ਤੇਈ, ਡੀ ਦੋ ਹਜ਼ਾਰ ਚੌਵੀ। ਕੁਐਸਚਨ ਨੰਬਰ ਸੱਤ ਲਈ ਆਨਸਰ ਕਰੋ। ਅੱਜ ਦੇ ਕੁਐਸਚਨ ਦਸ ਕੁਐਸਚਨ, ਲਗਭਗ ਦਸ ਨੰਬਰ ਕੁਐਸਚਨ ਤੋਂ ਬਾਅਦ, ਦਸ ਗਿਆਰਾਂ ਨੰਬਰ ਤੋਂ ਬਾਅਦ ਫਿਰ ਮੁਸ਼ਕਲ ਹੀ ਹੈ ਕਿਸੇ ਨੂੰ ਆਉਂਦੇ ਹੋਣ। ਦੇਖਦੇ ਹਾਂ, ਥੋੜ੍ਹਾ ਜਿਹਾ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ, ਦੇਖਦੇ ਹਾਂ ਕਿ ਉਲਝੋਗੇ ਜਾਂ ਫਿਰ ਕਰ ਸਕੋਗੇ ਆਨਸਰ। ਸੀ ਆਪਸ਼ਨ ਕੀਤਾ ਜਾ ਰਿਹਾ ਸਭ ਦੇ ਵੱਲੋਂ ਹੀ ਜੀ। ਦੋ ਹਜ਼ਾਰ ਤੇਈ ਆਨਸਰ ਆਇਆ ਜੀ ਸਭ ਦੇ ਵੱਲੋਂ ਹੀ। ਸੋ ਜਿਨ੍ਹਾਂ ਨੇ ਵੀ ਆਨਸਰ ਕੀਤਾ ਦੋ ਹਜ਼ਾਰ ਤੇਈ, ਬਿਲਕੁਲ ਠੀਕ ਆ, ਸਭੀ ਆਨਸਰ ਕੀਤਾ ਜਾ ਰਿਹਾ, ਠੀਕ ਹੈ। ਕੁਐਸਚਨ ਨੰਬਰ ਅੱਠ ਹੈ ਜੀ। ਸੁਣ ਗੁਣਵੰਤਾ ਸੁਣ ਬੁੱਧੀਵੰਤਾ ਕਿਸ ਦੀ ਰਚਨਾ ਹੈ? ਆਪਸ਼ਨ ਹੈ ਸੁਖਜੀਤ, ਬੀ ਪਾਲ ਕੌਰ, ਸੀ ਹਰਭਜਨ ਸਿੰਘ ਹਲਵਾਰਵੀ ਤੇ ਡੀ ਹੈ ਦਰਸ਼ਨ ਬੁੱਟਰ। ਕੁਐਸਚਨ ਨੰਬਰ ਅੱਠ ਦੇ ਲਈ ਆਨਸਰ ਕਰੋ ਜੀ। ਅੱਠ ਨੰਬਰ ਕਰੈਕਟ ਆਨਸਰ ਕਰਿਆ ਜਾਵੇ। ਅੱਠ ਨੰਬਰ ਲਈ ਆ ਰਿਹਾ ਬੀ ਆਪਸ਼ਨ। ਸਤਿ ਸ਼੍ਰੀ ਅਕਾਲ ਜੀ, ਪਾਲ ਕੌਰ ਆਨਸਰ ਆ ਰਿਹਾ।
B and C mix answer ਕੀਤੇ ਜਾ ਰਹੇ, ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ। ਕੁਐਸਚਨ ਨੰਬਰ ਅੱਠ ਦੇ ਲਈ ਆਪਸ਼ਨ ਬੀ ਪਾਲ ਕੌਰ ਬਿਲਕੁਲ ਠੀਕ ਆ। ਕੁਐਸਚਨ ਨੰਬਰ ਨੌਂ ਦੇ ਵੱਲ ਵਧਦੇ ਹਾਂ ਜੀ। ਨੌਂ ਨੰਬਰ, ਹੇਠਾਂ ਵਿੱਚੋਂ ਕਿਸ ਸਵੈ ਜੀਵਨੀ ਨੂੰ ਸਾਹਿਤ ਅਕਾਦਮੀ ਅਵਾਰਡ, ਸੌਰੀ, ਮਿਲਿਆ? ਕਦੋਂ ਨਹੀਂ ਆਉਣਾ ਜੀ, ਕਦੋਂ ਨਹੀਂ ਆਉਣਾ ਜੀ। ਸਿੱਧਾ ਕੁਐਸਚਨ ਕਿ ਹੇਠਾਂ ਵਿੱਚੋਂ ਕਿਸ ਸਵੈ ਜੀਵਨੀ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ? ਆਪਸ਼ਨ ਏ ਆਰਸੀ, ਬੀ ਗਲੀਏ ਚਿੱਕੜ ਦੂਰ ਕਰ, ਸੀ ਕਿਸ ਪੇ ਖੋਲੋ ਗਠੜੀ ਤੇ ਡੀ ਕੋਈ ਨਾ ਆਉਣਾ ਜਾਣਾ ਮੇਰਾ। ਕੁਐਸਚਨ ਨੰਬਰ ਨੌਂ ਦੇ ਲਈ ਆਨਸਰ ਕਰੋ। ਨੌਂ ਨੰਬਰ ਲਈ ਆਪਸ਼ਨ ਬੀ ਕੀਤਾ ਗਿਆ, ਡੀ ਕੀਤਾ ਗਿਆ। ਮਿਕਸ ਆਨਸਰ ਆ ਰਹੇ ਬੀ ਅਤੇ ਡੀ, ਮੋਸਟਲੀ ਬੀ ਆਨਸਰ ਕੀਤਾ ਗਿਆ ਹੈ। ਜਿਨ੍ਹਾਂ ਨੇ ਗਲੀਏ ਚਿੱਕੜ ਦੂਰ ਕਰ ਆਨਸਰ ਕੀਤਾ ਹੈ, ਵਣਜਾਰਾ ਬੇਦੀ, ਬਿਲਕੁਲ ਠੀਕ ਹੈ। ਕੁਐਸਚਨ ਨੰਬਰ ਦਸ ਦੇ ਵੱਲ ਵਧਦੇ ਹਾਂ। ਤੇ ਦੇਖੋ, ਉਲਝਣ ਲੱਗ ਗਏ, ਥੋੜ੍ਹੇ ਥੋੜ੍ਹੇ ਉਲਝਾਉਣ ਦੀ ਕੋਸ਼ਿਸ਼ ਕੀਤੀ ਹੈ। ਮੈਂ ਤੁਹਾਨੂੰ ਕਿਹਾ ਸੀ ਕੱਲ੍ਹ ਕਲਾਸ ਦੇ ਵਿੱਚ ਕੁਝ ਇੱਦਾਂ ਦੇ ਕੁਐਸਚਨ ਦੇਖਣ ਨੂੰ ਮਿਲਣਗੇ। ਦਸ ਨੰਬਰ ਕੁਐਸਚਨ ਹੈ, ਮਨ ਦੀ ਚਿੱਪ ਦੀ ਵਿਧਾ ਕੀ ਹੈ? ਆਪਸ਼ਨ ਹੈ ਕਵਿਤਾ, ਬੀ ਕਹਾਣੀ, ਸੀ ਨਾਵਲ, ਡੀ ਆਲੋਚਨਾ। ਕੁਐਸਚਨ ਨੰਬਰ ਦਸ ਦੇ ਲਈ ਕਰੈਕਟ ਆਨਸਰ ਕਰੋ ਜੀ। ਦਸ ਨੰਬਰ ਲਈ ਸਹੀ ਆਨਸਰ ਕਰਿਆ ਜਾਵੇ। ਦਸ ਦੇ ਲਈ ਆਪਸ਼ਨ ਏ ਕੀਤਾ ਗਿਆ ਜੀ, ਵਣਜਾਰਾ ਬੇਦੀ। ਅੱਛਾ, ਪਿਛਲੇ ਲਈ ਵਣਜਾਰਾ ਬੇਦੀ। ਇਹ ਆਪਸ਼ਨ ਆ ਰਿਹਾ ਦਸ ਨੰਬਰ ਲਈ ਕਵਿਤਾ। ਸੋ ਮਨ ਦੀ ਚਿੱਪ ਦੇ ਲਈ ਜਿਨ੍ਹਾਂ ਨੇ ਆਨਸਰ ਕੀਤਾ ਜੀ ਕਵਿਤਾ, ਬਿਲਕੁਲ ਠੀਕ ਆਨਸਰ ਹੈ। ਕੁਐਸਚਨ ਨੰਬਰ ਦਸ ਲਈ ਆਪਸ਼ਨ ਏ ਕਰੈਕਟ ਹੋਵੇਗਾ। ਗਿਆਰਾਂ ਨੰਬਰ ਕੁਐਸਚਨ ਦੇ ਵੱਲ ਵਧਦੇ ਹਾਂ ਜੀ। ਹੇਠਾਂ ਵਿੱਚੋਂ ਕਿਸ ਨਾਵਲ ਲਈ ਸਾਹਿਤ ਅਕਾਦਮੀ ਅਵਾਰਡ ਨਹੀਂ ਮਿਲਿਆ? ਆਪਸ਼ਨ ਏ ਇਹੋ ਹਮਾਰਾ ਜੀਵਨ ਆ, ਬੀ ਕੋਠੇ ਖੜਕ ਸਿੰਘ, ਸੀ ਸੱਚ ਨੂੰ ਫਾਂਸੀ ਤੇ ਡੀ ਹੈ ਬਾਮੁਲਾਹਜ਼ਾ ਹੋਸ਼ਿਆਰ। ਕੁਐਸਚਨ ਨੰਬਰ ਗਿਆਰਾਂ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ ਜੀ। ਕਿਸ ਨਾਵਲ ਨੂੰ ਸਾਹਿਤ ਅਕਾਦਮੀ ਅਵਾਰਡ ਨਹੀਂ ਮਿਲਿਆ? ਆਨਸਰ ਆਪਸ਼ਨ ਸੀ ਕੀਤਾ ਗਿਆ, ਡੀ ਵੀ ਆਇਆ ਬਟ ਮੋਸਟਲੀ ਸੀ ਆਨਸਰ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪ੍ਰਕਾਸ਼ ਜੀ, ਨਿਊ ਵਿਜ਼ਟਰ ਲੱਗਦੇ ਆ। ਸੋ ਜਿਹੜੇ ਵੀ ਨਵੇਂ ਵਿਜ਼ਟਰ ਨੇ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣਾ ਨਾ ਭੁੱਲਣ ਜੀ। ਜਿਨ੍ਹਾਂ ਨੇ ਆਪਸ਼ਨ ਸੀ ਆਨਸਰ ਕੀਤਾ, ਬਿਲਕੁਲ ਠੀਕ ਹੈ ਜੀ। ਹਾਂਜੀ, ਬੈਲ ਆਈਕਨ ਪ੍ਰੈਸ ਕਰੋਗੇ ਤਾਂ ਆਉਣ ਵਾਲੀਆਂ ਕਲਾਸਾਂ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣਗੇ। ਕੁਐਸਚਨ ਨੰਬਰ ਬਾਰਾਂ ਦੇ ਵੱਲ ਵਧਦੇ ਹਾਂ ਜੀ। ਬਾਰਾਂ ਨੰਬਰ ਇਹ ਮਨ ਦੀ ਚਿੱਪ ਕਿਸ ਦੀ ਰਚਨਾ ਹੈ? ਆਪਸ਼ਨ ਹੈ ਜਸਵਿੰਦਰ, ਬੀ ਸਵਰਨਜੀਤ ਸਵੀ, ਸੀ ਸੁਖਪਾਲਵੀਰ ਸਿੰਘ ਹਸਰਤ, ਡੀ ਸਵਰਾਜਵੀਰ ਸਿੰਘ। ਕੁਐਸਚਨ ਨੰਬਰ ਬਾਰਾਂ ਦੇ ਲਈ ਆਨਸਰ ਕਰੋ ਜੀ। ਕੁਐਸਚਨ ਨੰਬਰ ਬਾਰਾਂ ਲਈ ਆਨਸਰ ਕਰਿਆ ਜਾਵੇ ਜੀ। ਆਨਸਰ ਆ ਰਿਹਾ B option, mostly B answer ਕੀਤਾ ਗਿਆ, ਸਵਰਨਜੀਤ ਸਵੀ। ਸੋ ਇਸ ਕੁਐਸਚਨ ਦੇ ਲਈ ਆਨਸਰ ਪਹਿਲਾਂ ਵੀ ਕੀਤਾ ਗਿਆ, ਠੀਕ ਹੈ। ਜਿਨ੍ਹਾਂ ਦਾ ਵੀ ਆਨਸਰ ਆਪਸ਼ਨ ਬੀ ਕੀਤਾ ਜਾ ਰਿਹਾ, ਜਿਨ੍ਹਾਂ ਦੇ ਵੱਲੋਂ ਸਵਰਨਜੀਤ ਸਵੀ ਦੀ ਰਚਨਾ ਹੈ ਮਨ ਦੀ ਚਿੱਪ। ਕੁਐਸਚਨ ਨੰਬਰ ਤੇਰਾਂ, ਤੇਰਾਂ ਨੰਬਰ ਹੈ ਜੀ, ਹੇਠਾਂ ਦਿੱਤੇ ਨਾਵਲਾਂ ਵਿੱਚੋਂ ਕਿਸ ਨਾਵਲ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ? ਆਪਸ਼ਨ ਹੈ ਕੌਰਵ ਸਭਾ, ਬੀ ਮੜੀ ਦਾ ਦੀਵਾ, ਸੀ ਅੰਨਦਾਤਾ ਤੇ ਡੀ ਅੱਧ ਚਾਨਣੀ ਰਾਤ। ਕੁਐਸਚਨ ਨੰਬਰ ਤੇਰਾਂ ਦੇ ਲਈ ਆਨਸਰ ਕਰੋ ਜੀ। ਪੀ ਐਸ ਟੈਟ ਦੇ ਸਰਟੀਫਿਕੇਟ ਦੇਖੋ ਕਦੋਂ ਆ ਸਕਦੇ, ਫਿਲਹਾਲ ਤਾਂ ਕੁਛ ਇਹਦਾ ਅਜੇ ਕੁਛ ਪਤਾ ਨਹੀਂ, ਬਾਕੀ ਜਿਵੇਂ ਆਉਣਗੇ। ਨਾਰਮਲੀ ਹੁੰਦਾ ਕਿ ਇਹ ਵਾਇਰਲ ਹੋ ਜਾਂਦੀ ਨਿਊਜ਼। ਬਾਕੀ ਤੁਸੀਂ ਟਰਾਈ ਕਰੋ ਕਿ ਡਿਜੀ ਲੋਕਰ 'ਤੇ ਸ਼ਾਇਦ ਆ ਗਿਆ ਹੋਵੇ, ਕਈ ਵਾਰੀ ਆ ਜਾਂਦਾ ਜੀ। ਠੀਕ ਹੈ ਜੀ, ਚੈੱਕ ਕਰ ਲਓ, ਹੋ ਸਕਦਾ ਆ ਗਿਆ ਹੋਵੇ। ਡੀ ਆਪਸ਼ਨ ਆਨਸਰ ਕੀਤਾ ਜਾ ਰਿਹਾ ਸਭ ਦੇ ਵੱਲੋਂ, ਅੱਧ ਚਾਨਣੀ ਰਾਤ ਉੱਨੀ ਸੌ ਪਝੱਤਰ। ਠੀਕ ਹੈ, ਜਿਨ੍ਹਾਂ ਨੇ ਆਪਸ਼ਨ ਡੀ ਕੀਤਾ। ਕੁਐਸਚਨ ਨੰਬਰ ਚੌਦਾਂ ਦੇ ਵੱਲ ਵਧਦੇ ਹਾਂ ਜੀ। ਚੌਦਾਂ ਨੰਬਰ ਹੈ ਜੀ, ਦਿੱਤੀਆਂ ਗਈਆਂ ਰਚਨਾਵਾਂ ਵਿੱਚੋਂ ਕਿਹੜੀ ਰਚਨਾ ਆਲੋਚਨਾ ਪੁਸਤਕ ਹੈ? ਇਹ ਵੀ ਸਾਰੀਆਂ ਰਚਨਾਵਾਂ ਜਿਹੜੀਆਂ ਨੇ ਸਾਹਿਤ ਅਕਾਦਮੀ ਅਵਾਰਡ ਵਾਲੀਆਂ ਹੀ ਆ। ਦਿੱਤੀਆਂ ਗਈਆਂ ਰਚਨਾਵਾਂ ਦੇ ਵਿੱਚੋਂ ਕਿਹੜੀ ਰਚਨਾ ਆਲੋਚਨਾ ਪੁਸਤਕ ਹੈ? ਆਪਸ਼ਨ ਏ ਕੋਨੇ ਦਾ ਸੂਰਜ, ਬੀ ਅਗਨੀ ਕਲਸ਼, ਸੀ ਕਵਿਤਾ ਦੀ ਭੂਮਿਕਾ ਤੇ ਡੀ ਹੈ ਜੀ ਸੁਣ ਗੁਣਵੰਤਾ ਸੁਣ ਬੁੱਧੀਵੰਤਾ ਇਤਿਹਾਸਨਾਮਾ ਪੰਜਾਬ। ਕੁਐਸਚਨ ਨੰਬਰ ਚੌਦਾਂ ਦੇ ਲਈ ਆਨਸਰ ਕਰਿਆ ਜਾਵੇ ਜੀ। ਫਟਾਫਟ ਆਨਸਰ ਕਰੋ ਕੁਐਸਚਨ ਨੰਬਰ ਚੌਦਾਂ ਦੇ ਲਈ। ਚੌਦਾਂ ਨੰਬਰ ਲਈ ਆਨਸਰ ਕੀਤਾ ਜਾ ਰਿਹਾ ਹੈ ਆਪਸ਼ਨ ਸੀ ਤੇ ਡੀ। ਮੋਸਟਲੀ ਸੀ ਆਪਸ਼ਨ ਆ ਰਿਹਾ। ਜਿਨ੍ਹਾਂ ਨੇ ਸੀ ਆਨਸਰ ਕੀਤਾ ਜੀ, ਕਵਿਤਾ ਦੀ ਭੂਮਿਕਾ ਸਹੀ ਉੱਤਰ ਹੋਵੇਗਾ। ਕੁਐਸਚਨ ਨੰਬਰ ਪੰਦਰਾਂ ਦੇ ਵੱਲ ਵਧਦੇ ਹਾਂ ਜੀ। ਪੰਦਰਾਂ ਨੰਬਰ ਕੁਐਸਚਨ ਹੈ, ਹੁਣ ਤੱਕ ਕਿੰਨੀਆਂ ਪੰਜਾਬੀ ਸਵੈ ਜੀਵਨੀਆਂ ਨੂੰ ਸਾਹਿਤ ਅਕਾਦਮੀ ਅਵਾਰਡ ਮਿਲ ਚੁੱਕਾ ਹੈ? ਆਪਸ਼ਨ ਹੈ ਇੱਕ, ਬੀ ਦੋ, ਸੀ ਤਿੰਨ, ਡੀ ਚਾਰ। ਕਰੈਕਟ ਆਨਸਰ ਕੁਐਸਚਨ ਨੰਬਰ ਪੰਦਰਾਂ ਦੇ ਲਈ ਕਰੋ ਜੀ। ਪੰਦਰਾਂ ਲਈ ਬੀ ਤੇ ਏ ਆ ਚੁੱਕਾ ਆਨਸਰ, ਸੀ ਵੀ ਆ ਚੁੱਕਾ ਹੈ, ਬੀ ਸੀ ਮੈਕਸ ਆਨਸਰ ਜੀ। ਦੇਖੋ, ਮੇਰੇ ਮਾਈਂਡ 'ਚ ਜਿਹੜੀਆਂ ਆ ਰਹੀਆਂ ਸਿਰਫ ਦੋ ਹੀ ਆ। ਇੱਕ ਆਪਾਂ ਹੁਣੇ ਕਰਕੇ ਆਏ ਆ ਤੇ ਦੂਜੀ ਹੈ ਜੀ ਖਾਨਾ ਬਦੋਸ਼। ਠੀਕ ਹੈ, ਸੋ ਜਿਨ੍ਹਾਂ ਨੇ ਬੀ ਆਨਸਰ ਕੀਤਾ ਹੈ, ਕਰੈਕਟ ਆਨਸਰ ਹੋਵੇਗਾ। ਕੁਐਸਚਨ ਨੰਬਰ ਸੋਲਾਂ ਦੇ ਵੱਲ ਵਧਦੇ ਹਾਂ। ਸੋਲਾਂ ਨੰਬਰ ਹੈ ਜੀ, ਹੇਠਾਂ ਵਿੱਚੋਂ ਕਿਹੜੀ ਇੱਕ ਅਜਿਹੀ ਵਿਧਾ ਹੈ ਜਿਸ ਦੀ ਇਕਲੌਤੀ ਰਚਨਾ ਨੂੰ ਸਾਹਿਤ ਅਕਾਦਮੀ ਅਵਾਰਡ ਨਾਲ ਸਨਮਾਨਿਆ ਗਿਆ ਹੈ? ਆਪਸ਼ਨ ਏ ਕਵਿਤਾ, ਬੀ ਨਾਵਲ, ਸੀ ਸਵੈ ਜੀਵਨੀ, ਡੀ ਕਾਵਿ ਨਾਟਕ। ਕੁਐਸਚਨ ਨੰਬਰ ਸੋਲਾਂ ਦੇ ਲਈ ਆਨਸਰ ਕਰੋ ਜੀ। ਸੋਲਾਂ ਨੰਬਰ ਲਈ ਕਰੈਕਟ ਆਨਸਰ ਕਰਿਆ ਜਾਵੇ, ਕਿਹੜੀ ਇੱਕ ਅਜਿਹੀ ਵਿਧਾ ਹੈ ਜਿਸ ਦੀ ਇਕਲੌਤੀ ਰਚਨਾ ਨੂੰ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸਨਮਾਨਿਆ ਗਿਆ ਹੈ? ਜੀ, ਗਲੀਏ ਚਿੱਕੜ ਦੂਰ ਕਰ, ਖਾਨਾ ਬਦੋਸ਼, ਠੀਕ ਹੈ। ਆਨਸਰ ਆ ਰਿਹਾ ਡੀ ਆਪਸ਼ਨ, ਕਾਵਿ ਨਾਟਕ ਸ਼ਿਵ ਕੁਮਾਰ ਬਟਾਲਵੀ ਦਾ ਜੀ, ਬਿਲਕੁਲ ਠੀਕ ਹੈ। ਇਸ ਤੋਂ ਇਲਾਵਾ ਇਸ ਤਰ੍ਹਾਂ ਦੇ ਹੋਰ ਕੁਐਸਚਨ ਬਣ ਸਕਦੇ ਆ। ਠੀਕ ਹੈ, ਸਿਰਫ ਆਪਾਂ ਇੱਕ ਅੱਧੀ ਟਾਈਪ ਹੀ, ਮਤਲਬ ਕੁਐਸਚਨ ਇੱਕ ਟਾਈਪ ਦਾ ਇੱਕ ਜਾਂ ਦੋ ਕੁਐਸਚਨ ਹੀ ਕੀਤੇ ਆ। ਇੱਦਾਂ ਦੇ ਹੋਰ ਕੁਐਸਚਨ ਬਣ ਸਕਦੇ ਆ, ਜਿਵੇਂ ਕਿ ਆਲੋਚਨਾ ਪੁਸਤਕ ਲਈ ਬਣ ਸਕਦੇ ਆ। ਠੀਕ ਆ, ਇੱਕ ਤਾਂ ਆਪਾਂ ਹੁਣੇ ਕਰਕੇ ਹਟੇ ਹਾਂ ਕਵਿਤਾ ਦੀ ਭੂਮਿਕਾ ਤੇ ਇੱਕ ਰੰਗਮੰਚ, ਖੋਜ ਤੇ ਆਲੋਚਨਾ ਪੁਸਤਕ ਵੀ ਉਹਨੂੰ ਮੰਨਦੇ ਆ, ਠੀਕ ਹੈ। ਕੁਐਸਚਨ ਨੰਬਰ ਸਤਾਰਾਂ ਦੇ ਵੱਲ ਵਧਦੇ ਹਾਂ ਜੀ। ਸਤਾਰਾਂ ਨੰਬਰ ਕੁਐਸਚਨ ਹੈ, ਪੰਜਾਬੀ ਭਾਸ਼ਾ ਲਈ ਹੁਣ ਤੱਕ ਕਿਸ ਨੂੰ ਸਭ ਤੋਂ ਵੱਧ ਸਾਹਿਤ ਅਕਾਦਮੀ ਅਵਾਰਡ ਮਿਲੇ ਹਨ? ਆਪਸ਼ਨ ਏ ਕਵਿਤਾ, ਬੀ ਨਿੱਕੀ ਕਹਾਣੀ, ਸੀ ਨਾਟਕ, ਡੀ ਨਾਵਲ। ਸਤਾਰਾਂ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰੋ। ਕੁਐਸਚਨ ਨੰਬਰ ਸਤਾਰਾਂ ਦੇ ਲਈ ਕਰੈਕਟ ਆਨਸਰ ਕਰਿਆ ਜਾਵੇ। ਸਤਾਰਾਂ ਨੰਬਰ ਦੇ ਲਈ ਆਨਸਰ ਹਜੇ ਤੱਕ ਸ਼ੋ ਨਹੀਂ ਹੋਏ। ਹਾਂਜੀ, ਪੰਜਾਬੀ ਭਾਸ਼ਾ ਲਈ ਹੁਣ ਤੱਕ ਕਿਸ ਵਿਧਾ ਨੂੰ ਸਭ ਤੋਂ ਵਧੇਰੇ ਸਾਹਿਤ ਅਕਾਦਮੀ ਅਵਾਰਡ ਮਿਲੇ ਹਨ? ਆਨਸਰ ਆਪਸ਼ਨ ਏ ਕੀਤਾ ਜਾ ਰਿਹਾ ਜੀ, ਕਵਿਤਾ ਦੇ ਲਈ। ਜੀ ਬਿਲਕੁਲ ਠੀਕ ਆ, ਕਵਿਤਾ ਲਈ ਸਭ ਤੋਂ ਵੱਧ ਮਿਲੇ। ਉਸ ਤੋਂ ਬਾਅਦ ਸ਼ਾਇਦ ਤੱਕ ਨਿੱਕੀ ਕਹਾਣੀ ਹੋਵੇਗਾ। ਕੁਐਸਚਨ ਨੰਬਰ ਅਠਾਰਾਂ, ਅਠਾਰਾਂ ਨੰਬਰ, ਸਾਹਿਤ ਅਕਾਦਮੀ ਦੀ ਸਥਾਪਨਾ ਕਦੋਂ ਹੋਈ? ਸਾਹਿਤ ਅਕਾਦਮੀ ਦੀ ਸਥਾਪਨਾ ਕਦੋਂ ਹੋਈ? ਆਪਸ਼ਨ ਏ ਉੱਨੀ ਸੌ ਤਰਵੰਜਾ, ਬੀ ਉੱਨੀ ਸੌ ਚੁਰੰਜਾ, ਸੀ ਉੱਨੀ ਸੌ ਪਚਵੰਜਾ, ਡੀ ਉੱਨੀ ਸੌ ਛਪੰਜਾ। ਕਰੈਕਟ ਆਨਸਰ ਕੁਐਸਚਨ ਨੰਬਰ ਅਠਾਰਾਂ ਦੇ ਲਈ ਕਰੋ। ਸਤਿ ਸ਼੍ਰੀ ਅਕਾਲ ਜੀ ਚਮਕੌਰ ਜੀ। ਹਾਂਜੀ, ਕੀ ਬਣਿਆ ਤੁਹਾਡਾ ਐਚ ਪੀ ਐਸ ਸੀ ਦਾ? ਆਨਸਰ ਆ ਰਿਹਾ ਸੀ ਤੇ ਏ ਆਪਸ਼ਨ, ਬੀ ਵੀ ਆ ਚੁੱਕਾ। ਹੁਣ ਮਿਕਸ ਆਨਸਰ ਆਇਆ ਜੀ। ਹੁਣ ਕੁਐਸਚਨ ਟਫ ਹੋ ਗਏ ਆ, ਕਿਉਂਕਿ ਇਹ ਪੜ੍ਹੇ ਨਹੀਂ ਹੋਣਗੇ ਕੁਐਸਚਨ। ਸੋ ਅਠਾਰਾਂ ਨੰਬਰ ਲਈ ਕੁੱਲ ਮਿਲਾ ਕੇ ਮਿਕਸ ਆਨਸਰ ਕੀਤੇ ਗਏ, ਜਿਨ੍ਹਾਂ ਨੇ ਆਨਸਰ ਆਪਸ਼ਨ ਬੀ ਕੀਤਾ ਜੀ, ਉੱਨੀ ਸੌ ਚੁਰੰਜਾ ਕਰੈਕਟ ਆਨਸਰ ਹੋਵੇਗਾ। ਬਾਕੀ ਨੋਟ ਕਰਨਗੇ। ਕੁਐਸਚਨ ਨੰਬਰ ਉੱਨੀ ਦੇ ਵੱਲ ਵਧਦੇ ਹਾਂ ਜੀ। ਪੰਜਾਬੀ ਭਾਸ਼ਾ ਨੂੰ ਪਹਿਲਾ ਸਾਹਿਤ ਅਕਾਦਮੀ ਅਵਾਰਡ ਕਦੋਂ ਮਿਲਿਆ? ਇਹ ਤਾਂ ਆਉਂਦਾ ਹੋਣਾ ਸਭ ਨੂੰ। ਆਪਸ਼ਨ ਹੈ ਉੱਨੀ ਸੌ ਤਰਵੰਜਾ, ਬੀ ਉੱਨੀ ਸੌ ਚੁਰੰਜਾ, ਸੀ ਉੱਨੀ ਸੌ ਪਚਵੰਜਾ, ਡੀ ਉੱਨੀ ਸੌ ਛਪੰਜਾ। ਉੱਨੀ ਨੰਬਰ ਕੁਐਸਚਨ ਲਈ ਕਰੈਕਟ ਆਨਸਰ ਕਰੋ ਜੀ। ਓਕੇ ਜੀ, ਆ ਜਾਵੇਗਾ ਬੀ ਪੋਜ਼ਿਟਿਵ ਫੇਵਰ 'ਚ ਹੀ ਹੋਵੇਗਾ ਸਭ ਕੁਝ। ਹਾਂਜੀ, ਆਪਸ਼ਨ ਸੀ ਆਨਸਰ ਕੀਤਾ ਜਾ ਰਿਹਾ। ਸੋ ਲਗਭਗ ਸੀ ਆਪਸ਼ਨ ਦੇ ਨਾਲ ਸਾਰੇ ਜਾ ਰਹੇ ਆ, ਉੱਨੀ ਸੌ ਪਚਵੰਜਾ। ਭਾਈ ਵੀਰ ਸਿੰਘ ਮੇਰੇ ਸਾਈਆਂ ਜਿਉ ਦੇ ਲਈ ਬਿਲਕੁਲ ਠੀਕ ਆ, ਜਿਨ੍ਹਾਂ ਨੇ ਆਪਸ਼ਨ ਸੀ ਕੀਤਾ। ਕੁਐਸਚਨ ਨੰਬਰ ਵੀਹ ਦੇ ਵੱਲ ਵਧਦੇ ਹਾਂ ਜੀ। ਵੀਹ ਨੰਬਰ ਕੁਐਸਚਨ ਹੈ, ਸਥਾਪਨਾ ਸਮੇਂ ਸਾਹਿਤ ਅਕਾਦਮੀ ਪੁਰਸਕਾਰ ਦੀ ਰਾਸ਼ੀ ਕਿੰਨੀ ਸੀ? ਰਾਸ਼ੀ ਕਿੰਨੀ ਸੀ? ਜਦੋਂ ਸਥਾਪਨਾ ਕੀਤੀ ਗਈ ਸਾਹਿਤ ਅਕਾਦਮੀ ਅਵਾ ਸਾਹਿਤ ਅਕਾਦਮੀ ਦੀ, ਤੇ ਉਦੋਂ ਅਵਾਰਡ ਦੀ ਜਿਹੜੀ ਰਾਸ਼ੀ ਹੈ ਉਹ ਕਿੰਨੀ ਰੱਖੀ ਗਈ ਸੀ? ਆਪਸ਼ਨ ਏ ਹਜ਼ਾਰ ਰੁਪਏ, ਬੀ ਦਸ ਹਜ਼ਾਰ ਰੁਪਏ, ਸੀ ਵੀਹ ਹਜ਼ਾਰ ਰੁਪਏ, ਡੀ ਪੰਜਾਹ ਹਜ਼ਾਰ ਰੁਪਏ। ਕੁਐਸਚਨ ਨੰਬਰ ਵੀਹ ਦੇ ਲਈ ਆਨਸਰ ਕਰੋ ਜੀ। ਵੀਹ ਨੰਬਰ ਦੇ ਲਈ ਆਨਸਰ ਕਰਿਆ ਜਾਵੇ। ਏ ਬੀ ਮਿਕਸ ਆਨਸਰ ਕੀਤੇ ਜਾ ਰਹੇ, ਸੀ ਵੀ ਆ ਚੁੱਕਾ, ਬਟ ਡੀ ਤੱਕ ਕੋਈ ਵੀ ਨਹੀਂ ਪਹੁੰਚਿਆ ਜੀ। ਹਾਂਜੀ, ਕਰੈਕਟ ਆਨਸਰ ਆਪਸ਼ਨ ਡੀ ਹੋਵੇਗਾ ਜੀ, ਪੰਜਾਹ ਹਜ਼ਾਰ ਰੁਪਏ। ਕੁਐਸਚਨ ਨੰਬਰ ਇੱਕੀ ਦੇ ਵੱਲ ਵਧਦੇ ਹਾਂ ਜੀ। ਇੱਕੀ ਨੰਬਰ ਜੀ, ਸਾਹਿਤ ਅਕਾਦਮੀ ਅਵਾਰਡ ਦੀ ਰਾਸ਼ੀ ਇੱਕ ਲੱਖ ਕਦੋਂ ਕਰ ਦਿੱਤੀ ਗਈ? ਆਪਸ਼ਨ ਏ ਦੋ ਹਜ਼ਾਰ ਪੰਜ, ਬੀ ਦੋ ਹਜ਼ਾਰ ਸੱਤ, ਸੀ ਦੋ ਹਜ਼ਾਰ ਨੌਂ ਤੇ ਡੀ ਦੋ ਹਜ਼ਾਰ ਦਸ। ਕੁਐਸਚਨ ਨੰਬਰ ਇੱਕੀ ਦੇ ਲਈ ਆਨਸਰ ਕਰੋ ਜੀ। ਇੱਕੀ ਨੰਬਰ ਆਨਸਰ ਡੀ ਆ ਚੁੱਕਿਆ ਜੀ। ਬਾਕੀ ਵੀ ਕਰਨ ਜੀ ਕੁਐਸਚਨ ਨੰਬਰ ਇੱਕੀ ਦੇ ਲਈ। A B D mix answer ਆ ਰਿਹਾ ਇੱਕੀ ਨੰਬਰ ਦੇ ਲਈ। ਡੀ ਕਾਫੀ ਜਣਿਆਂ ਦੇ ਵੱਲੋਂ ਆਨਸਰ ਕੀਤਾ ਜਾ ਰਿਹਾ। ਇੱਕੀ ਸਕਿਪ। ਸੀ, ਜਿਨ੍ਹਾਂ ਨੇ ਸੀ ਆਨਸਰ ਕਰਿਆ ਜੀ, ਦੋ ਹਜ਼ਾਰ ਨੌਂ ਦੇ ਵਿੱਚ ਰਾਸ਼ੀ ਜਿਹੜੀ ਆ ਉਹ ਇੱਕ ਲੱਖ ਕਰ ਦਿੱਤੀ ਗਈ ਸਾਹਿਤ ਅਕਾਦਮੀ ਅਵਾਰਡ ਦੀ। ਕੁਐਸਚਨ ਨੰਬਰ ਬਾਈ ਦੇ ਵੱਲ ਵਧਦੇ ਹਾਂ। ਬਾਈ ਨੰਬਰ ਹੈ ਜੀ, ਦਿੱਤੇ ਗਏ ਨਾਟਕਾਂ ਦੇ ਵਿੱਚੋਂ ਕਿਸ ਨਾਟਕ ਨੂੰ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸਨਮਾਨਿਆ ਗਿਆ? ਆਪਸ਼ਨ ਏ ਪਾਗਲ ਲੋਕ, ਬੀ ਕੱਲ੍ਹ ਅੱਜ ਤੇ ਭਲਕ, ਸੀ ਭਗਤ ਸਿੰਘ ਸ਼ਹੀਦ ਤੇ ਡੀ ਉਪਰੋਕਤ ਸਾਰੇ। ਕੁਐਸਚਨ ਨੰਬਰ ਬਾਈ ਲਈ ਆਨਸਰ ਕਰੋ। ਬਾਈ ਨੰਬਰ ਲਈ ਲਗਭਗ ਡੀ ਆਪਸ਼ਨ ਸਭ ਦੇ ਵੱਲੋਂ ਹੀ ਆ ਚੁੱਕਾ ਹੈ, ਉਪਰੋਕਤ ਸਾਰੇ ਹੀ। ਹਾਂਜੀ, ਜਿਨ੍ਹਾਂ ਨੇ ਵੀ ਆਨਸਰ ਬਾਈ ਨੰਬਰ ਦੇ ਲਈ ਆਪਸ਼ਨ ਡੀ ਕੀਤਾ ਹੈ, ਬਿਲਕੁਲ ਠੀਕ ਹੈ। ਦਿੱਤੇ ਗਏ ਸਾਰੇ ਹੀ ਨਾਟਕਾਂ ਨੂੰ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸਨਮਾਨਿਆ ਗਿਆ ਹੈ। ਆਪਸ਼ਨ ਡੀ ਹੈ ਸਹੀ। ਕੁਐਸਚਨ ਨੰਬਰ ਤੇਈ, ਤੇਈ ਨੰਬਰ ਕੁਐਸਚਨ ਹੈ, ਦਿੱਤੇ ਗਏ ਨਾਟਕਾਂ ਦੇ ਵਿੱਚੋਂ ਕਿਸ ਨਾਟਕ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਹੈ? ਆਪਸ਼ਨ ਏ ਮੱਸਿਆ ਦੀ ਰਾਤ, ਬੀ ਕੈਮਲੂਪਸ ਦੀਆਂ ਮੱਛੀਆਂ, ਸੀ ਅੰਨ੍ਹੇ ਨਿਸ਼ਾਨਚੀ, ਨਿਸ਼ਾਨਚੀ ਪੜ੍ਹਿਆ ਜਾਵੇ ਇਸ ਨੂੰ, ਡੀ ਬਾਬਾ ਬੰਤੂ। ਕੁਐਸਚਨ ਨੰਬਰ ਤੇਈ ਦੇ ਲਈ ਆਨਸਰ ਕਰੋ ਕਿ ਕਿਸ ਨਾਟਕ ਨੂੰ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸਨਮਾਨਿਆ ਗਿਆ। ਆਨਸਰ ਆ ਰਿਹਾ ਜੀ ਆਪਸ਼ਨ ਏ ਮੱਸਿਆ ਦੀ ਰਾਤ, ਸਵਰਾਜ ਵੀ ਦੋ ਹਜ਼ਾਰ ਸੋਲਾਂ ਜੀ, ਬਿਲਕੁਲ ਠੀਕ ਹੈ ਜਿਨ੍ਹਾਂ ਨੇ ਆਪਸ਼ਨ ਏ ਆਨਸਰ ਕੀਤਾ ਜੀ ਮੱਸਿਆ ਦੀ ਰਾਤ ਨੂੰ। ਕੁਐਸਚਨ ਨੰਬਰ ਚੌਵੀ, ਚੌਵੀ ਨੰਬਰ ਜੀ, ਹੇਠਾਂ ਵਿੱਚੋਂ ਕਿਸ ਨਿੱਕੀ ਕਹਾਣੀ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ? ਆਪਸ਼ਨ ਏ ਸੂਲਾਂ ਦਾ ਸਾਲਣ, ਬੀ ਮੂਣ ਦੀ ਅੱਖ, ਸੀ ਨਵੇਂ ਯੁੱਗ ਦੇ ਵਾਰਿਸ਼ ਵਾਰਿਸ ਤੇ ਡੀ ਹੈ ਉਪਰੋਕਤ ਸਭ। ਕੁਐਸਚਨ ਨੰਬਰ ਚੌਵੀ ਲਈ ਆਨਸਰ ਕਰੋ ਜੀ। ਚੌਵੀ ਨੰਬਰ ਲਈ ਕਰੈਕਟ ਆਨਸਰ ਕਰੋ ਜੀ। ਚੌਵੀ ਨੰਬਰ ਦੇ ਲਈ ਆਨਸਰ ਕੀਤਾ ਜਾ ਰਿਹਾ ਹੈ option D, A B D, mostly D answer ਆ ਰਿਹਾ, ਉਪਰੋਕਤ ਸਾਰੇ। ਜਿਨ੍ਹਾਂ ਨੇ ਆਨਸਰ ਕੀਤਾ ਜੀ ਉਪਰੋਕਤ ਸਾਰੇ, ਆਪਸ਼ਨ ਡੀ ਬਿਲਕੁਲ ਠੀਕ ਆ। ਕੁਐਸਚਨ ਨੰਬਰ ਚੌਵੀ ਲਈ ਵੀ ਦੇਖੋ, ਮੂਣ ਦੀ ਅੱਖ ਆਨਸਰ ਆਇਆ ਜੀ, ਜਾਂ ਫਿਰ ਹਾਂ, ਬੀ ਆਇਆ ਵਿੱਚੋਂ ਦੋ ਤਿੰਨ ਜਣਿਆਂ ਦੇ ਆ ਚੁੱਕੇ ਬੀ ਆਪਸ਼ਨ ਚੌਵੀ ਨੰਬਰ ਲਈ, ਚਾਰ ਪੰਜ ਜਣਿਆਂ ਦੇ। ਏ ਵੀ ਆਇਆ ਜੀ ਚੌਵੀ ਦੇ ਲਈ। ਠੀਕ ਹੈ, ਸੋ ਇਹਦੇ ਲਈ ਨੋਟ ਕਰਨ ਜੀ ਕਿ ਉਪਰੋਕਤ ਸਾਰੇ ਹੀ ਸਹੀ ਹਨ। ਕੁਐਸਚਨ ਨੰਬਰ ਪੱਚੀ ਦੇ ਵੱਲ ਵਧਦੇ ਹਾਂ ਜੀ। ਪੱਚੀ ਨੰਬਰ ਹੈ ਜੀ, ਹੇਠਾਂ ਵਿੱਚੋਂ ਕਿਹੜੀ ਕਾਵਿ ਰਚਨਾ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ ਹੈ? ਆਪਸ਼ਨ ਏ ਨਵਾਂ ਜਹਾਨ, ਬੀ ਗਰਾਜ ਤੋਂ ਫੁੱਟਪਾਥ ਤੀਕ, ਸੀ ਫੁਲਵਾੜੀ, ਡੀ ਇਹਨਾਂ ਵਿੱਚੋਂ ਕੋਈ ਵੀ ਨਹੀਂ। ਕੁਐਸਚਨ ਨੰਬਰ ਪੱਚੀ ਦੇ ਲਈ ਆਨਸਰ ਕਰੋ। ਜਿਹੜੇ ਵੀ ਨਵੇਂ ਵੇਟਰ ਨੇ ਆਪਣੇ ਚੈਨਲ ਤੇ, ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਦਬਾਉਣਾ ਨਾ ਭੁੱਲਣ ਜੀ, ਤਾਂ ਕਿ ਹਰੇਕ ਨੋਟੀਫਿਕੇਸ਼ਨ ਆਉਣ ਦੇ ਲਈ ਆਉਣ ਮਤਲਬ ਆਉਂਦਾ ਰਹੇ ਤੁਹਾਨੂੰ। ਠੀਕ ਹੈ, ਹਰੇਕ ਨੋਟੀਫਿਕੇਸ਼ਨ ਨੂੰ ਪ੍ਰਾਪਤ ਕਰਨ ਦੇ ਲਈ ਬੈਲ ਆਈਕਨ ਪ੍ਰੈਸ ਕਰਨਾ ਨਾ ਭੁੱਲਿਓ। ਤੇ ਜਿੰਨਾ ਵੀ ਕੈਂਡੀਡੇਟਸ ਨੂੰ ਚਾਹੀਦਾ ਜੀ ਪ੍ਰਿੰਟਡ ਫਾਰਮ ਦੇ ਵਿੱਚ ਕੰਟੈਂਟ ਜਾਂ ਫਿਰ ਪੇਡ ਕੋਰਸ ਜਾਂ ਪ੍ਰੈਕਟਿਸ ਸੈਟ, ਉਹ ਸਾਰੇ ਸੰਪਰਕ ਕਰ ਸਕਦੇ ਆਪਣੇ ਨੰਬਰ seven eight three seven eight nine six five one eight number 'ਤੇ। ਇਸ ਨੰਬਰ 'ਤੇ ਸੰਪਰਕ ਕਰਕੇ ਪੂਰੀ ਇਨਫੋਰਮੇਸ਼ਨ ਲੈ ਸਕਦੇ ਹੋ। ਸੋ ਸਕਰੀਨਸ਼ਾਟ ਕਰ ਲਓ ਜੀ, ਤਾਂ ਕਿ ਲੋੜ ਪੈਣ 'ਤੇ ਇਸ ਨੰਬਰ ਨੂੰ ਵਰਤਿਆ ਜਾ ਸਕੇ ਜੀ। ਠੀਕ ਹੈ ਜੀ, ਕਾਲ ਜਿਹੜੀ ਹੈ ਉਹ ਸਕੂਲ ਟਾਈਮ ਤੋਂ ਬਾਅਦ, ਮਤਲਬ ਕਿ ਤਿੰਨ ਵਜੇ ਤੋਂ ਅੱਠ ਵਜੇ ਦੇ ਵਿਚਕਾਰ ਕਰ ਸਕਦੇ ਹੋ ਜੀ। ਠੀਕ ਹੈ, ਜਦੋਂ ਮਰਜ਼ੀ ਤਿੰਨ ਵਜੇ ਤੋਂ ਅੱਠ ਵਜੇ ਵਿਚਕਾਰ। ਸੋ ਪੱਚੀ ਨੰਬਰ ਕੁਐਸਚਨ, ਪੱਚੀ ਨੰਬਰ ਦੇ ਲਈ ਆਨਸਰ ਆਪਸ਼ਨ ਬੀ ਕੀਤਾ ਗਿਆ ਜੀ ਮੋਸਟਲੀ, ਗਰਾਜ ਤੋਂ ਫੁੱਟਪਾਥ ਤੱਕ। ਕਿਹੜੀ ਕਾਵਿ ਰਚਨਾ ਨੂੰ ਸਾਹਿਤ ਅਕਾਦਮੀ ਅਵਾਰਡ ਮਿਲਿਆ? ਗਰਾਜ ਤੋਂ ਫੁੱਟਪਾਥ ਤੱਕ। ਜਿਨ੍ਹਾਂ ਨੇ ਵੀ ਆਨਸਰ ਕੀਤਾ ਜੀ, ਆਪਸ਼ਨ ਬੀ ਬਿਲਕੁਲ ਸਹੀ ਉੱਤਰ ਆ। ਸੋ ਆਪਣੇ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸੰਬੰਧਿਤ ਜਿੰਨੇ ਵੀ ਕੁਐਸਚਨ ਬਣਦੇ ਸੀ, ਉਹ ਆਪਾਂ ਲਗਭਗ ਪੂਰੇ ਕਰ ਲਏ ਆ। ਠੀਕ ਹੈ, ਇੱਦਾਂ ਦੇ ਹੋਰ ਕੁਐਸਚਨ ਬਣ ਸਕਦੇ ਜਿਹੜੇ ਲਾਸਟ ਦਸ ਬਾਰਾਂ ਕੁਐਸਚਨ ਨੂੰ ਲੈ ਕੇ। ਠੀਕ ਹੈ, ਬਟ ਆਪਾਂ ਜ਼ਿਆਦਾ ਉਹਨਾਂ ਨੂੰ ਨਹੀਂ ਖਿੱਚਿਆ, ਕਿਉਂਕਿ ਫਿਰ ਉਹ ਐਂ ਲੱਗਦਾ ਜਿਵੇਂ ਨਜਾਇਜ਼ ਖਿੱਚਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਠੀਕ ਹੈ, ਕੁਛ ਕੁ ਕੁਐਸਚਨ ਮੈਂ ਬਣਾਏ ਆ ਕਿ ਇਸ ਤਰੀਕੇ ਨਾਲ ਵੀ ਯਾਦ ਰੱਖ ਲੈਣਾ। ਠੀਕ ਹੈ, ਇੱਕ ਹੋਰ ਟਾਈਪ ਹੋ ਸਕਦੀ ਹੈ ਕਾਲਕ੍ਰਮ। ਠੀਕ ਹੈ, ਕਾਲਕ੍ਰਮ ਦੇ ਅਨੁਸਾਰ ਵੀ ਥੋੜ੍ਹਾ ਜਿਹਾ ਰੱਖ ਲੈਣਾ ਯਾਦ ਕਿ ਕਿਸ ਨੂੰ ਪਹਿਲਾਂ ਮਿਲਿਆ, ਕਿਸ ਨੂੰ ਬਾਅਦ 'ਚ ਮਿਲਿਆ। ਉਹ ਕਾਲਕ੍ਰਮ ਹੋ ਸਕਦਾ ਜੀ ਰਚਨਾ ਦੇ ਅਨੁਸਾਰ ਵੀ ਪੁੱਛ ਲੈਣ ਜਾਂ ਫਿਰ ਲੇਖਕ ਦੇ ਅਨੁਸਾਰ ਪੁੱਛ ਲੈਣ। ਠੀਕ ਹੈ, ਕਾਲਕ੍ਰਮ ਬਾਰੇ ਵਾਲੇ ਕੁਐਸਚਨ ਜ਼ਰੂਰ ਮਾਈਂਡ 'ਚ ਸੈੱਟ ਕਰ ਲੈਣਾ। ਸੋ ਅੱਜ ਦੀ ਕਲਾਸ ਹੁੰਦੀ ਜੀ ਇੱਥੇ ਸਮਾਪਤ। ਜਾਂਦੇ ਜਾਂਦੇ ਵੀਡੀਓ ਨੂੰ ਲਾਈਕ ਐਂਡ ਸ਼ੇਅਰ ਜ਼ਰੂਰ ਕਰਦੇ ਜਾਣਾ। ਹੁਣ ਤੱਕ ਆਪਾਂ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸੰਬੰਧਿਤ ਲਗਭਗ ਇੱਕ ਸੌ ਪਝੱਤਰ ਕੁਐਸਚਨ ਕਰਵਾ ਚੁੱਕੇ ਹਾਂ। ਪੰਜ ਤੀਏ ਪੰਦਰਾਂ, ਠੀਕ ਹੈ ਜੀ, ਇੱਕ ਸੌ ਪਝੱਤਰ ਕੁਐਸਚਨ ਸਿਰਫ ਸਾਹਿਤ ਅਕਾਦਮੀ ਅਵਾਰਡ ਦੇ ਨਾਲ ਸੰਬੰਧਿਤ ਆਪਾਂ ਕਰਵਾਏ ਆ। ਸੋ ਜੇਕਰ ਕਲਾਸਾਂ ਪਸੰਦ ਆ ਰਹੀਆਂ ਤਾਂ ਲਾਈਕ ਐਂਡ ਸ਼ੇਅਰ ਕਰਕੇ ਹੌਸਲਾ ਅਫਜ਼ਾਈ ਕਰਦੇ ਰਹੋ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਬੈਲ ਆਈਕਨ ਪ੍ਰੈਸ ਕਰ ਲਓ ਤਾਂ ਕਿ ਆਉਣ ਵਾਲੀਆਂ ਕਲਾਸਾਂ ਦੇ ਲਈ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ ਜੀ। ਦੇਖੋ ਜੀ, ਮੇਰੇ ਹਿਸਾਬ ਨਾਲ ਗਵਰਨਮੈਂਟ ਵਾਲਿਆਂ ਨੂੰ ਨਹੀਂ ਕਰਨਾ ਚਾਹੀਦਾ ਕੰਮ, ਨਾ ਇੰਨੀ ਖੇਚਲ ਕਰਨ ਦੀ ਲੋੜ ਹੈ। ਅਗਲੇ ਨੂੰ ਗਵਰਨਮੈਂਟ ਪੇ ਆ ਰਹੀ ਹੈ, ਕੀ ਲੋੜ ਹੈ? ਪ੍ਰਾਈਵੇਟ ਵਾਲੇ ਹੀ ਕਰਦੇ ਆ, ਕਰਨੀ ਵੀ ਚਾਹੀਦੀ ਹੈ। Thank you ਜੀ, thank you so much. Private school 'ਚ ਹੀ ਹਾਂ ਜੀ ਮੈਂ। Thank you ਜੀ, thank you so much. Bye bye, take care, good night, sweet dreams. ਮਿਲਦੇ ਹਾਂ ਜੀ ਕੱਲ੍ਹ ਨੂੰ ਠੀਕ ਨੌ ਵਜੇ। ਤਦ ਤੱਕ ਲਈ ਬਾਏ ਬਾਏ, ਟੇਕ ਕੇਅਰ।